ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ।
ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ।
ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ।
ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ, ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ ਵੀ ਦਿਲੋਂ ਇਸ ਕਰਮਚਾਰੀ ਨੂੰ ਸਲੂਟ ਕਰੋਗੇ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਖਤਰੇ ਵਿੱਚ ਪਾ ਕੇ ਬਰਫੀਲੇ ਪਾਣੀ ਦੇ ਵਿੱਚ ਇਹ ਵਿਅਕਤੀ ਵੜਿਆ ਤਾਂ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਨੂੰ ਬਹਾਲ ਕਰ ਰਿਹਾ। ਵੀਡੀਓ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ। ਲਾਹੌਲ ਸਪੀਤੀ ਦੀ ਕੜਾਕੇ ਦੀ ਠੰਡ ਦੇ ਵਿੱਚ ਜਲ ਸ਼ਕਤੀ ਵਿਭਾਗ ਦੇ ਕਰਮਚਾਰੀ ਨੇ ਬਹੁਤ ਹੀ ਜਿਹੜੇ ਆ ਭਿਆਨਕ ਹਾਲਾਤਾਂ ਦਾ ਸਾਹਮਣਾ ਕੀਤਾ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ, ਜਾਨ ਦੀ ਪਰਵਾਹ ਕੀਤੇ ਬਿਨਾਂ ਬਰਫੀਲੇ ਪਾਣੀ ਦੇ ਵਿੱਚ ਦਾਖਲ ਹੋ ਕੇ ਲਾਹੌਲ ਦੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਦੀ ਸਪਲਾਈ ਬਹਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਦੇ ਵੱਲੋਂ ਵੀ ਇਸ ਕਰਮਚਾਰੀ ਦੀ ਕਾਫੀ ਸ਼ਲਾਘਾ ਕੀਤੀ ਜਾ ਰਹੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇਹ ਵੀਡੀਓ ਦੇਖ ਕੇ ਤੁਸੀਂ